ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਸਾਡੇ ਨਾਲ ਵੀਨਾ ਗੋਇਲ ਮੈਮ ਮੌਜੂਦ ਨੇ, ਜਿਹੜੇ ਕਿ ਨੈਵੀਗੇਟਰਸ ਓਵਰਸੀਜ਼ ਸੋਲੂਸ਼ਨਸ ਪ੍ਰਾਈਵੇਟ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ। ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਨੇ ਵੀਨਾ ਮੈਮ। ਔਰ ਅੱਜ ਬਹੁਤ ਅੱਛੀ ਆਪਸ਼ਨ ਹੈ। ਅਕਸਰ ਸਟੂਡੈਂਟ ਇਹਦੇ ਤੇ ਸਵਾਲ ਕਰਦੇ ਨੇ ਕਿ ਆਸਟ੍ਰੇਲੀਆ 'ਚ Spouse ਜਾ ਸਕਦਾ ਹੈ, Spouse ਦੀ ਕੋਈ ਚੰਗੀ ਆਪਸ਼ਨ ਹੋਵੇ ਆਸਟ੍ਰੇਲੀਆ ਦੇ ਲਈ। ਸੋ ਵੀਨਾ ਮੈਮ ਬਹੁਤ ਵਧੀਆ ਆਪਸ਼ਨ Spouse visa ਦੇ ਲਈ ਅੱਜ ਸਾਡੇ ਨਾਲ ਸਾਂਝੀ ਕਰਨਗੇ। ਵੀਨਾ ਮੈਮ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਸੋ ਵੀਨਾ ਮੈਮ, ਮੈਂ ਚਾਹੂੰਗਾ ਪੂਰਾ ਐਕਸਪਲੇਨ ਕਰੋ ਜਿਹੜੀ ਆਪਸ਼ਨ ਤੁਸੀਂ Spouse visa ਦੀ ਲੈ ਕੇ ਆਏ।
ਡੱਲਾ ਸਾਹਿਬ, ਇੱਦਾਂ ਹੈ ਕਿ ਹਰ ਬੱਚਾ ਜਿਹੜਾ ਆਸਟ੍ਰੇਲੀਆ ਜਾਣ ਦਾ ਚਾਹਵਾਨ ਹੈ, ਬੱਚੇ ਮੈਰਿਡ ਹੁੰਦੇ ਆ ਔਰ ਉਹਨਾਂ ਦੇ ਹਸਬੈਂਡ Spouse ਵੀ ਨਾਲ ਜਾਣਾ ਚਾਹੁੰਦੇ ਆ, ਕਿਉਂਕਿ ਘਰ ਵਾਲਿਆਂ ਨੂੰ ਵੀ ਹੁੰਦਾ ਕਿ ਬੱਚੇ ਦੀ ਮੈਰਿਜ ਕਰ ਦਿਓ, ਫਿਰ ਆਪਣੇ ਹਸਬੈਂਡ ਨਾਲ ਚਲੇ ਜਾਏ। ਤੇ ਨੈਚੁਰਲ ਹੈ, ਇੱਕ ਲੜਕੀ ਵਾਲਿਆਂ ਦੀ ਰਿਸਪੌਂਸਿਬਿਲਟੀ ਹੈ ਜਾਂ ਲੜਕੇ ਵਾਲਿਆਂ ਦੀ ਮੈਰਿਜ ਹੋ ਗਈ। ਹੁਣ ਇੱਕ ਬੱਚਾ ਇੱਧਰ ਹੈ, ਇੱਕ ਉੱਧਰ ਹੈ, ਉਹ ਵੀ ਬੜਾ ਸਟਰਗਲ ਹੁੰਦਾ। ਉਹਦੇ ਵਾਸਤੇ ਸਭ ਤੋਂ ਵਧੀਆ ਹੁੰਦਾ ਕਿ Spouse visa ਨਾਲ ਲੈ ਕੇ ਜਾ ਸਕਦੇ ਹੋ। ਔਰ ਕਾਫੀ ਸਾਰੀ ਕੰਟਰੀਆਂ ਇਸ ਚੀਜ਼ ਨੂੰ ਐਨਕਰੇਜ ਕਰਦੀਆਂ। ਕੈਨੇਡਾ ਹੈ ਐਂਡ ਆਸਟ੍ਰੇਲੀਆ ਹੈ, ਨਿਊਜ਼ੀਲੈਂਡ ਹੈ, ਮੇਨ ਮੇਨ ਇਹ ਕੰਟਰੀਆਂ। ਯੂਕੇ ਮਾਸਟਰ ਬਾਈ ਰਿਸਰਚ ਦਿੰਦਾ ਹੈ, ਇੱਦਾਂ ਬਹੁਤ ਸਾਰੀ ਕੰਟਰੀਆਂ ਕਰਦੀਆਂ। ਹੁਣ ਜੇ ਆਪਾਂ ਆਸਟ੍ਰੇਲੀਆ ਦੀ ਸਪੈਸ਼ਲੀ ਗੱਲ ਕਰੀਏ, ਇੱਥੇ ਪ੍ਰੋਫਾਈਲ ਬਹੁਤ ਅੱਛਾ ਹੋਣਾ ਚਾਹੀਦਾ ਹੈ Spouse visa ਵਾਸਤੇ। ਤੇ ਉਹਦੇ ਵਿੱਚ ਵੀ ਕਈ ਜਿਹੜੀ ਯੂਨੀਵਰਸਿਟੀਆਂ ਉਹ Spouse ਦਾ ਨਹੀਂ ਐਕਸੈਪਟ ਕਰਦੀ। ਇੱਕ ਪ੍ਰੋਗਰਾਮ ਹੈ ਜਿਹੜਾ ਕਿ ਸਾਰੇ ਬੱਚੇ ਧਿਆਨ ਨਾਲ ਨੋਟ ਕਰਨ ਕਿ ਉਹ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ Spouse ਨਾਲ ਜਾ ਸਕਦਾ ਹੈ, ਮਾਸਟਰ ਬਾਈ ਰਿਸਰਚ। ਇਹ ਮਾਸਟਰ ਨਹੀਂ ਹੈ, ਮਾਸਟਰ ਬਾਈ ਰਿਸਰਚ।
Masters by research.
ਹਾਂ, ਮਤਲਬ ਇਹ ਜਿਹਦੇ ਵਿੱਚ ਰਿਸਰਚ ਹੈ। ਇਹਦੇ ਵਿੱਚ ਜੇ ਤੁਹਾਡੀ ਐਪਲੀਕੇਸ਼ਨ ਐਕਸੈਪਟ ਹੋ ਗਈ ਤੇ ਤੁਹਾਨੂੰ visa ਮਿਲਣਾ ਹੀ ਮਿਲਣਾ। ਆਈਲਟਸ ਕੀ ਚਾਹੀਦਾ? 6.5 ਖਾਲੀ, ਔਰ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ। ਗ੍ਰੈਜੂਏਸ਼ਨ ਆਰਟਸ ਵਿੱਚ ਨਾ ਹੋਏ, ਬਾਕੀ ਸਾਰੇ ਅਸੀਂ ਜਿੰਨੇ ਵੀ ਹੋਰ ਬਾਕੀ ਡਿਗਰੀਜ਼ ਉਹ ਸਾਰੀ ਲੈਂਦੇ ਹਾਂ, ਆਰਟਸ ਨੂੰ ਛੱਡ ਕੇ। ਖਾਲੀ ਸਪੈਸ਼ਲੀ ਸਾਨੂੰ 6.5 ਬੈਂਡ ਆਈਲਟਸ ਚਾਹੀਦੇ ਹੈ। ਪਰਸੈਂਟੇਜ 65% ਹੋਏ ਜਾਂ 60 ਹੋਏ ਗ੍ਰੈਜੂਏਸ਼ਨ ਦੀ ਮਿਨੀਮਮ, ਆਈਲਟਸ 6.5 ਹੋਏ। ਜੇ ਕੰਮ ਕਰ ਰਹੇ ਹੋ ਤੇ ਉਹਦਾ ਰਿਲੇਟਡ ਐਕਸਪੀਰੀਅੰਸ ਦੇ ਦਿਓ, ਨਹੀਂ ਕਰ ਰਹੇ ਤਾਂ ਵੀ ਕੋਈ ਉਹਦੇ ਵਿੱਚ ਨਹੀਂ ਹੈ। ਫਿਰ ਤੁਹਾਡਾ ਜਿਹੜਾ ਗੈਪ ਹੈ 1-2 ਸਾਲ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਫਿਰ ਤੁਸੀਂ ਉਸ ਗੈਪ ਨੂੰ ਜਸਟੀਫਾਈ ਕਰਨਾ ਹੈ ਕਿ ਮੈਰਿਜ ਹੋ ਗਈ ਸੀ ਜਾਂ ਤੁਸੀਂ ਕੋਈ ਟਿਊਸ਼ਨ ਪੜ੍ਹਾ, ਮਤਲਬ ਵਟਐਵਰ ਤੁਹਾਡੇ ਕੋਲ ਜੋ ਵੀ ਚੀਜ਼ ਹੈ ਉਹ ਤੁਸੀਂ ਦੇਣੀ ਹੈ। ਇਸ ਪ੍ਰੋਗਰਾਮ 'ਚ ਕੀ ਹੈ? Spouse ਨਾਲ ਜਾਏਗਾ, post study work permit 5 years ਤੱਕ ਦਾ ਹੈ, ਠੀਕ ਹੈ। ਫਿਰ ਬੱਚਾ ਜਿਹੜਾ ਫੁੱਲ ਟਾਈਮ ਜਿਹੜਾ ਹਸਬੈਂਡ ਕੰਮ ਕਰ ਸਕਦਾ ਹੈ, ਜਿਹੜਾ ਮੇਨ ਐਪਲੀਕੈਂਟ ਉਹ ਵੀ ਕਾਫੀ ਜ਼ਿਆਦਾ, ਇਹਦੇ ਵਿੱਚ ਟਾਈਮ ਲਿਮਿਟੇਸ਼ਨ ਨਹੀਂ ਹੁੰਦੀ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਅਸਾਈਨਮੈਂਟ ਸਿਸਟਮ ਹੁੰਦਾ। ਮਾਸਟਰ ਬਾਈ ਰਿਸਰਚ, ਰਿਸਰਚ ਦਾ ਪ੍ਰੋਗਰਾਮ ਹੈ ਤੇ ਉਹ ਇਹਨਾਂ ਨੇ ਪੜ੍ਹਾਈ ਕਰਨੀ ਹੈ, ਆਪਣਾ ਕੰਮ ਵੀ ਅਨਲਿਮਿਟਿਡ ਕਰ ਸਕਦੇ ਹੈ। ਮਤਲਬ ਇੰਨਾ ਕੁ ਸੋਹਣਾ visa ਹੈ ਜਿਹਦੇ ਵਿੱਚ ਅਸੀਂ ਕਈ ਬੱਚੇ ਭੇਜ ਵੀ ਚੁੱਕੇ ਹਾਂ ਆਲਰੇਡੀ। ਤੇ ਇਹ visa ਇੱਦਾਂ ਖੇਲ ਖੇਲ ਚ ਆਉਂਦਾ ਹੈ ਔਰ ਮਤਲਬ ਜੇ ਲੱਗ ਗਿਆ ਤੇ ਬਸ ਇਹਦੇ ਉੱਤੇ ਵਾਰੇ ਨਿਆਰੇ ਹੀ ਆ ਬੱਚਿਆਂ ਦੇ।
ਤੇ ਖਰਚਾ ਕੋਈ ਇਹਦੇ ਲਈ ਐਡੀਸ਼ਨਲ ਹੁੰਦਾ ਹੈ? ਕਿਸ ਤਰ੍ਹਾਂ ਦੀਆਂ ਰਿਟਰਨਸ, ਫੰਡਸ ਦੀ ਰਿਕੁਆਇਰਮੈਂਟ?
ਪਹਿਲੇ ਇਹਦੀ ਫੀਸ ਜਿਹੜੀ ਖਾਲੀ 20,000 ਡਾਲਰ ਚ ਅਸੀਂ ਬੱਚਿਆਂ ਨੂੰ ਭੇਜਦੇ ਸੀ, ਸਮਝ ਲਓ 11 ਕੁ ਲੱਖ 'ਚ, ਹੁਣ ਜਾ ਕੇ ਉਹ 30,000 ਡਾਲਰ ਦੇ ਨੇੜੇ ਤੇੜੇ ਇਹਨਾਂ ਨੇ ਕੀਤੀ ਹੈ। ਉਹ ਵੀ ਕੋਈ ਬਹੁਤ ਮਹਿੰਗੀ ਨਹੀਂ ਹੈ ਫੀਸ। ਜੇ ਆਪਾਂ 30,000 ਡਾਲਰ ਦੀ ਵੀ ਗੱਲ ਕਰੀਏ, ਉਹ ਵੀ ਬਹੁਤ ਸਸਤੀ ਫੀਸ ਹੈ। ਜਿਹੜੇ ਪ੍ਰੋਗਰਾਮ ਦਾ ਆਪਾਂ ਸਪੈਸ਼ਲਿਟੀ ਦੇਖੀਏ, ਉਹਦੇ ਵਿੱਚ ਨਾਲ ਪਾਰਟਨਰ ਜਾ ਸਕਦਾ ਹੈ, ਉਹਦੇ ਵਿੱਚ 5 ਇਅਰ ਦਾ ਪੋਸਟ ਸਟੱਡੀ ਵਰਕ ਪਰਮਿਟ ਹੈ, ਮਤਲਬ ਬਹੁਤ ਕੁਝ ਇਹਦੇ ਵਿੱਚ ਵਧੀਆ ਹੈ, ਇਸ ਕਰਕੇ ਬਹੁਤ ਅੱਛਾ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਤੇ ਮੋਟੀ ਮੋਟੀ ਤੁਸੀਂ ਕੁਆਲੀਫਿਕੇਸ਼ਨ ਦੱਸਤੀ, ਕੋਰਸ ਕਿਸ ਤਰ੍ਹਾਂ ਦੇ ਹੁੰਦੇ master by research?
Master by research ਜਿਹੜਾ ਕੋਰਸ ਤੇ ਕੋਈ ਹੈ, ਜਿਹੜੀ ਇੱਥੋਂ ਕੁਆਲੀਫਿਕੇਸ਼ਨ ਲਵਾਂਗੇ, ਉਹਦੇ ਵਿੱਚੋਂ ਜੇ ਬੱਚੇ ਨੇ ਬੀਟੈਕ IT ਕੀਤੀ ਹੈ, ਬੀਐਸਸੀ IT ਕੀਤੀ ਹੈ, ਬੀਐਸਸੀ ਨਾਨ Medical ਹੈ ਜਾਂ ਬੀਬੀਏ ਕੀਤੀ ਹੋਈ ਹੈ, ਬੀਕਾਮ ਕੀਤੀ ਹੋਈ ਹੈ, ਇੱਦਾਂ ਦੇ ਅਸੀਂ ਕੋਰਸਿਸ ਲੈਂਦੇ ਹਾਂ ਜਿਹਦੇ ਵਿੱਚ ਉਹ ਰਿਸਰਚ, ਮਤਲਬ ਉਸ ਕੋਰਸ 'ਚ ਉਹਨੇ ਇੱਕ ਸਪੈਸ਼ਲੀ ਥੋੜ੍ਹਾ ਜਿਹਾ ਰਿਸਰਚ ਟੌਪਿਕ ਕਰਨੇ ਹੁੰਦੇ ਆ। ਇਸ ਕਰਕੇ ਇਸ ਕੋਰਸ ਦਾ ਨਾਮ ਮਾਸਟਰ ਬਾਈ ਰਿਸਰਚ ਹੈ।
ਬਿਲਕੁਲ ਠੀਕ ਹੈ
ਜਿੱਦਾਂ ਪੀਐਚਡੀ ਕਰਦੇ ਨਾ, ਪੀਐਚਡੀ ਤੋਂ ਪਹਿਲਾ ਸਟੈਪ ਦੇਖ ਲਓ, ਮਾਸਟਰ ਬਾਈ ਰਿਸਰਚ। ਕਾਫੀ ਸਾਰੀ ਯੂਨੀਵਰਸਿਟੀਆਂ 'ਚ ਮਾਸਟਰ ਬਾਈ ਰਿਸਰਚ ਪ੍ਰੋਗਰਾਮ ਹੈ।
ਜੀ।
ਈਵਨ ਬਹੁਤ ਹਾਂ, ਮਾਸਟਰ ਬਾਈ ਰਿਸਰਚ, ਬਿਲਕੁਲ, ਉਹਦੇ ਵਿੱਚ ਵੀ ਮੈਂ Spouse ਨਾਲ ਜਾ ਸਕਦਾ, ਪਰ ਯੂਕੇ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਕਿ ਹਰ university ਨਹੀਂ ਦੇ ਰਹੀ, ਕੁਝ ਲਿਮਿਟਿਡ ਯੂਨੀਵਰਸਿਟੀਆਂ ਦੇ ਰਹੀਆਂ ਮਾਸਟਰ ਬਾਈ ਰਿਸਰਚ।
ਜਿਵੇਂ ਯੂਕੇ 'ਚ ਵੀ ਰਿਸਰਚ ਵਾਲੇ ਪ੍ਰੋਗਰਾਮ ਜੀ।
ਇੱਦਾਂ ਹੀ ਇਹਦੇ ਵਿੱਚ ਕੀ ਹੈ ਕਿ ਇਹਦੇ ਵਿੱਚ ਮਾਸਟਰ ਬਾਈ ਰਿਸਰਚ ਆਸਟ੍ਰੇਲੀਆ 'ਚ ਬਹੁਤ ਹੈ, ਪਰ ਕੁਝ ਜਗ੍ਹਾ ਜਿਹੜਾ ਥੋੜ੍ਹਾ ਜਿਹਾ ਈਜ਼ੀ ਹੈ, ਕੁਝ ਜਗ੍ਹਾ ਮੁਸ਼ਕਲ ਹੈ। ਮਾਸਟਰ ਬਾਈ ਰਿਸਰਚ ਮੈਕਸੀਮਮ ਹਰ university 'ਚ ਆਸਟ੍ਰੇਲੀਆ ਵਿੱਚ ਮਿਲ ਜਾਏਗਾ। ਇਹ ਬੱਚੇ ਨੂੰ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਹੈ। ਔਰ ਉਹਦੇ ਵਿੱਚ ਕੀ ਹੈ, ਮਾਸਟਰ ਬਾਈ ਰਿਸਰਚ ਵਿੱਚ ਐਪਲੀਕੇਸ਼ਨ ਐਕਸੈਪਟ ਹੋ ਗਈ, visa ਤੁਹਾਡਾ ਨਿਕਲਣਾ ਹੀ ਨਿਕਲਣਾ, ਇਹ visa ਕਦੇ ਵੀ ਖਰਾਬ ਹੁੰਦਾ ਨਹੀਂ।
ਬਿਲਕੁਲ ਠੀਕ ਹੈ। ਤੇ ਇਹਦੇ ਚ ਇਨਟੇਕਸ ਕਿਸ ਤਰ੍ਹਾਂ ਹੁੰਦੇ ਨੇ?
ਦੇਖੋ, ਇਹਦੇ ਵਿੱਚ ਜੁਲਾਈ ਦੇ ਬਾਅਦ ਤੁਹਾਨੂੰ Jan Intake ਦੇਵਾਂਗੇ। ਇਨਟੇਕ ਤੇ ਲਿਮਿਟਿਡ ਹੁੰਦੇ ਆ, ਪਰ ਇਹ ਹੈ ਕਿ ਐਪਲੀਕੇਸ਼ਨ ਆਏਗੀ, ਐਕਸੈਪਟ ਹੋਏਗੀ, ਫਿਰ ਤੁਸੀਂ ਫੰਡਸ ਤੇ ਉਨੇ ਹੀ ਦਿਖਾਣੇ ਆ, Spouse ਦੇ ਨਾਲ ਦਿਖਾਣੇ ਆ ਤੇ ਜ਼ਿਆਦਾ ਹੀ ਦਿਖਾਣੇ ਆ, ਐਂਡ GTE ਤੇ ਪੂਰੀ ਹੋਣੀ ਹੈ, ਤੇ ਇਹ ਸਾਰੇ ਕੰਮ ਨੂੰ ਕਰਦੇ ਕਰਦੇ 1 ਤੋਂ 2 ਮਹੀਨੇ ਨਿਕਲ ਜਾਂਦੇ ਆ। ਇਸ ਕਰਕੇ ਕੋਈ ਵੀ ਇਨਟੇਕ ਔਰ ਫਾਈਲ ਵੀ ਤੁਸੀਂ 3 ਮਹੀਨੇ ਪਹਿਲੇ ਲਾਣੀ ਹੁੰਦੀ ਹੈ, ਤੇ ਦੇਖ ਲਓ ਜੇ ਜੁਲਾਈ ਨਿਕਲ ਵੀ ਗਿਆ ਤੇ ਤੁਹਾਡੇ ਕੋਲ Jan ਵਾਸਤੇ ਵੀ ਹਜੇ ਕੋਈ ਟਾਈਮ ਬਹੁਤ ਜ਼ਿਆਦਾ ਨਹੀਂ ਹੈ।
ਬਿਲਕੁਲ ਠੀਕ ਹੈ ਜੀ। 1-2 ਮਹੀਨੇ ਕਾਗਜ਼ ਪੱਤਰ ਤਿਆਰ ਕਰਨ ਨੂੰ, 3 ਕੁ ਮਹੀਨੇ ਪਹਿਲਾਂ ਫਾਈਲ, ਸੋ 5 ਕੁ ਮਹੀਨੇ ਦਾ ਪ੍ਰੋਸੈਸ ਤਾਂ ਹੈ।
ਹਾਂ, ਉਹਦੇ ਮੈਂ ਕਹਿੰਦੀ ਹਾਂ ਕਿ visa ਵੀ ਤੁਹਾਡਾ 2 ਮਹੀਨੇ ਪਹਿਲੇ ਤੁਹਾਡੇ ਹੱਥ 'ਚ ਆਉਣਾ ਚਾਹੀਦਾ, ਤੁਸੀਂ ਪਹਿਲੇ ਫਾਈਲ ਲਾਓਗੇ। ਪਹਿਲੇ ਤੇ ਹੁੰਦਾ ਸੀ ਨਾ, ਫਾਈਲ ਤੁਸੀਂ 3 ਮਹੀਨੇ ਪਹਿਲੇ ਬਸ ਲਗਾ ਸਕਦੇ ਹੋ, ਹੁਣ ਤਾਂ ਚਾਹੇ 6 ਮਹੀਨੇ ਪਹਿਲੇ ਵੀ ਲਾ ਲਓ, ਉਹ ਵੀ ਲਿਮਿਟੇਸ਼ਨ ਨਹੀਂ ਰਹੀ ਹੈ। ਜਦ ਬੱਚੇ ਦਾ visa ਉਹਦੇ ਹੱਥ 'ਚ ਪਹਿਲੇ ਆ ਜਾਂਦਾ ਤਾਂ ਨੈਚੁਰਲ ਹੈ, ਦੇਖੋ ਬਾਹਰ ਜਾਣਾ ਉਹਨੇ ਤਿਆਰੀ ਆਪਣੇ ਟਾਈਮ ਸਿਰ ਕਰ ਸਕਦਾ ਬੱਚਾ, ਕਿ ਮਤਲਬ ਬਹੁਤ ਸਾਰੇ ਕੰਮ ਹੁੰਦੇ ਆ ਜਿਹੜੇ ਉਹਨੇ ਬਾਹਰ ਜਾਣ ਤੋਂ ਪਹਿਲੇ ਕਰਨਾ।
ਇਨ ਟਾਈਮ ਕਰ ਸਕਦੇ ਆ।
ਦੇਖੋ, Spouse ਦਾ ਕੰਮ ਹੈ, ਕੋਈ ਅਕਾਊਂਟ ਬੰਦ ਕਰਾਉਣਾ ਹੈ, ਕੋਈ ਡਰਾਈਵਿੰਗ ਲਾਇਸੈਂਸ ਹੈ, ਕੋਈ ਮਤਲਬ ਇੱਦਾਂ ਦੇ ਬਹੁਤ ਸਾਰੇ ਕੰਮ ਨਿਕਲ ਆਉਂਦੇ ਬੱਚਿਆਂ ਦੇ, ਜਿਹੜੇ ਜਾਣ ਤੋਂ ਪਹਿਲਾਂ 1, 1.5 ਮਹੀਨਾ, 2 ਮਹੀਨੇ ਜੇ ਉਹਨਾਂ ਦੇ ਹੱਥ 'ਚ ਹੋਏ ਤਾਂ ਬਹੁਤ ਆਰਾਮ ਨਾਲ ਕਰ ਸਕਦੇ ਆ।
ਜੀ। ਚਲੋ, thank you so much. Screen ਤੇ ਨੰਬਰ ਹੈ, ਸਾਰੇ ਵਿਦਿਆਰਥੀ ਵੀਨਾ ਮੈਮ ਨਾਲ ਗੱਲ ਕਰਨ, ਕੋਈ ਕਨਫਿਊਜ਼ਨ ਹੈ ਤੇ ਉਹਦੇ ਬਾਰੇ ਪੂਰੀ ਜਾਣਕਾਰੀ ਹਾਸਲ ਕਰਨ ਤੇ ਪੂਰੀ ਕਲੈਰੀਫਿਕੇਸ਼ਨ ਤੋਂ ਬਾਅਦ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਵੀਨਾ ਮੈਮ ਨਾਲ ਗੱਲ ਕਰੋ। Thank you so much.
Thank.